ਪੰਜਾਬ ਯੂਨੀਵਰਸਿਟੀ ਪੰਜਾਬ ਦੀ ਮਿਰਲਾ ਫੋਲ ਲਕਲਾਪਦਾ ਚੰਡੀਗੜ੍ਹ ਪੰਜਾਬ ਦਾ ਮਿਰਲਾ ਫੋਲ ਲਕਲਾਪਦਾ ਚੰਡੀਗੜ੍ਹ ਪੰਜਾਬ ਦਾ ਢੀ ਤੁਲ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਦੂਣ ਸਵਾਏ ਹੋਏ ਅੱਜ ਸਾਡੇ ਸੰਘਰਸ਼ ਦੀ ਪੰਜਾਬ ਯੂਨੀਵਰਸਿਟੀ ਦੇ ਇੱਕ ਬਹੁ ਵੱਡੀ ਜਿੱਤ ਹੋਈ ਆ ਪਿਛਲੇ 27 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਬਹਾਲ ਕਰਵਾਉਣ ਕਰਵਾਉਣ ਦੇ ਲਈ ਸੰਘਰਸ਼ ਚੱਲ ਰਿਹਾ ਸੀਗਾ 27 ਦੀ ਰਾਤ ਨੂੰ ਜਿਹੜੇ ਵਿਦਿਆਰਥੀ ਸੀ ਤੇ ਪੰਜਾਬ ਦੇ ਲੋਕ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਲਾ ਕੇ ਬੈਠੇ ਸੀਗੇ ਤੇ ਸੈਨੇਟ ਚੋਣਾਂ ਐਲਾਨ ਹੋ ਚੁੱਕੀਆਂ ਨੇ ਮੋਰਚੇ ਦੇ ਵਿੱਚ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ ਆਰਸੀਐਸ ਵੱਲੋਂ ਵੀ ਕਿ ਮੋਰਚੇ ਦੇ ਵਿੱਚ 파ੜ ਪਾਇਆ ਜਾਵੇ ਪਰ ਸਾਰੀਆਂ ਚੀਜ਼ਾਂ ਸਫਲ ਨਹੀਂਆਂ ਮੋਰਚਾ ਬੜੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਪੰਜਾਬ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀ ਚਾਹੀਏ ਕੀ ਪੰਜਾਬ ਤੋਂ ਹੋਵੇ ਹਰਿਆਣਾ ਹਿਮਾਚਲ ਰਾਜਸਥਾਨ ਯੂਪੀ ਦਿੱਲੀ ਤੋਂ ਹੋਵੇ ਕਿਸੇ ਵੀ ਸੂਬੇ ਤੋਂ ਵਿਦਿਆਰਥੀ ਹੋਵੇ ਚਾਹੇ ਲਦਾਖ ਤੋਂ ਜਾਂ ਨਾਰਥ-ਈਸਟ ਸਾਊਥ ਇੰਡੀਆ ਤੋਂ ਕਿਉਂ ਨਾ ਹੋਵੇ ਉਹਨਾਂ ਨੇ ਇਸ ਮੋਰਚੇ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ ਤੇ ਵਿਦਿਆਰਥੀਆਂ ਦੇ ਸੰਘਰਸ਼ ਦੀ ਇੱਕ ਬਹੁਤ ਵੱਡੀ ਜਤੂਈ ਆ ਅਸਲ ਦੇ ਵਿੱਚ ਸਾਰੀ ਜਿਹੜੀ ਮਸਲੇ ਦੀ ਜੜ ਆ ਉਹ ਉਹਦੇ ਨਾਲ ਹੀ ਜਿਹੜਾ ਇੱਕ ਹਿੰਦੁਸਤਾਨ ਦੇ ਵਿੱਚ ਕੁਆਸੀ ਫੈਡਰਲ ਸਟਰਕਚਰ ਲੱਗਿਆ ਹੋਇਆਗਾ ਜਿਹਦੇ ਵਿੱਚ ਜਿਹੜੀਆਂ ਪਾਵਰਸ ਨੇ ਉਹ ਸੈਂਟਰ ਕੋਲੇ ਵੱਧ ਨੇ ਉਹ ਕੁਆਸੀ ਫੈਡਰਲ ਵੀ ਨਾ ਹੋ ਗਿਆ ਕਿ ਯੂਨੀਟਰੀ ਸਿਸਟਮ ਆ ਜਿਹਦੇ ਵਿੱਚ ਵੱਧ ਅਧਿਕਾਰ ਆ ਉਹ ਕੇਂਦਰ ਕੋਲੇ ਹੁੰਦੇ ਆ ਸੈਂਟਰ ਕੋਲੇ ਹੁੰਦੇ ਸੂਬਿਆਂ ਦੇ ਵਿੱਚ ਫੈਸਲੇ ਆਣ ਪ੍ਰਤੀ ਮਤਲਬ ਵਿਦਿਆਰਥੀ ਅਤੇ ਬੰਦੀ ਸਾਥ ਹੀ ਕਹਿੰਦੀ ਆ ਕਿ ਵੀ ਫੈਡਰਲ ਸਟਰਕਚਰ ਇੰਪਲੀਮੈਂਟ ਹੋਣਾ ਚਾਹੀਦਾਗਾ ਖਦਮ اختیਾਰੀ ਹੋਣੀ ਚਾਹੀਦੀ ਆ ਸੂਬਿਆਂ ਕੋਲੇ ਵੱਧ ਅਧਿਕਾਰ ਹੋਣੇ ਚਾਹੀਦੀ ਆ ਜੇ ਸੂਬਿਆਂ ਕੋਲੇ ਵੱਧ ਅਧਿਕਾਰ ਹੋਣਗੇ ਤਾਂ ਕਦੇ ਯੂਨੀਵਰਸਿਟੀ ਦਾ ਕੇਂਦਰੀਕਰਨ ਕੀਤਾ ਜਾਊਗਾ ਕਦੇ ਚੰਡੀਗੜ੍ਹ ਸ਼ਹਿਰ ਸਾਡੇ ਤੋਂ ਖੋਇਆ ਨਹੀਂ ਜਾਊਗਾ ਸੋ ਇੱਕ ਵਾਰ ਫੇਰ ਤੋਂ ਸਾਰੇ ਵਿਦਿਆਰਥੀਆਂ ਨੂੰ ਤੇ ਸਾਰੇ ਲੋਕਾਂ ਨੂੰ ਜਿਹੜੇ ਇਸ ਮੌਰਤੀ ਦੇ ਵਿੱਚ ਪਹੁੰਚੇ ਆ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਰਦੇ ਆ ਖਾਸ ਕਰਕੇ ਆਪਾਂ ਕੀਏ ਪੰਜਾਬ ਦੇ ਲੋਕ ਤੇ ਬਹੁਤ ਏਰੀਏ ਦੇ ਲੋਕ ਜਿਨ੍ਹਾਂ ਨੇ ਦਿੱਲੀ ਇਥੇ ਲੰਗਰ ਦੀ ਸੇਵਾ ਕੀਤੀ ਆ ਤੇ ਹੋਰ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਇੱਥੇ 400 400 ਕਿਲੋਮੀਟਰ ਤੋਂ ਲੰਗਰ ਦੀ ਸੇਵਾ ਭੇਜੀ ਦੁੱ ਉਹਨਾਂ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਤੇ ਬੰਦੀ ਸਾਥਾ ਜਿਹੜੀ ਪੰਜਾਬ ਦੇ ਵਿੱਚ ਲਾਹੰਬੰਦੀ ਕਰੂਗੀ ਲਾਹੰਬੰਦੀ ਕਰਕੇ ਅਗਲਾ ਸੰਘਰਸ਼ ਵਿੱਡੂਗੀ ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣਾ ਹੋਵੇ ਜਾਂ ਚੰਡੀਗੜ੍ਹ ਨੂੰ ਸੰਪੂਰਨ ਤੌਰ ਤੇ ਪੰਜਾਬ ਨੂੰ ਦੇਣਾ ਹੋਵੇ ਜਾਂ ਪੰਜਾਬ ਦੇ ਵਿੱਚ ਇੱਕ ਫੈਡਰਲ ਸਟਰਕਚਰ ਇੰਪਲੀਮੈਂਟ ਕਰਾਉਣਾ ਹੋਵੇ ਪੰਜਾਬ ਦੀ ਖੁਦਮੁਖਤਿਆਰੀ ਦੀ ਗੱਲ ਹੋਵੇ ਵਿਦਿਆਰਥੀ ਤੇ ਬੰਦੀ ਸਾਥਾ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੀ ਰਹੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ